abohar ਦੇ ਵਪਾਰੀ ਕਤਲ ਮਾਮਲੇ 'ਚ ਵੱਡੀ ਖਬਰ।
ਤਿੰਨ ਜਾਣੇ ਸੀਗੇ ਜੀ। ਇੱਕ ਪੱਗ ਵਾਲਾ ਸੀਗਾ, ਦੋ ਮੋਨੇ ਸੀਗੇ, ਫੇਸ ਕਵਰ ਸੀ। ਅਸੀਂ ਦੋਵੇਂ ਨਾ ਇੱਥੇ ਖੜੇ ਸੀਗੇ।
police ਨੇ ਕਾਤਲਾਂ ਦਾ ਕੀਤਾ encounter.
ਪੰਜਾਬ police ਦੇ ਏਡੀਜੀਪੀ ਅਰਪਿਤ
ਇੱਕ police ਕਰਮਚਾਰੀ ਵੀ ਜ਼ਖਮੀ ਹੋਇਆ ਗੋਲੀ ਲੱਗਣ ਨਾਲ।
police ਮੁਕਾਬਲੇ 'ਚ ਸ਼ੂਟਰਾਂ ਦਾ ਹੋਇਆ ਖਾਤਮਾ। ਹਥਿਆਰਾਂ ਦੀ ਬਰਾਮਦਗੀ ਦੌਰਾਨ ਚੱਲੀਆਂ ਗੋਲੀਆਂ। ਬੀਤੇ ਦਿਨੀ abohar ਦੇ ਮਸ਼ਹੂਰ ਕੱਪੜਾ ਵਪਾਰੀ sanjay verma ਦਾ ਘੇਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਇਸ ਕਤਲ ਤੋਂ ਬਾਅਦ ਆਰੋਪੀ ਫਰਾਰ ਦੱਸੇ ਜਾ ਰਹੇ ਸੀ ਤੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਸੀ ਤੇ ਇਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਲੋਕ ਗੱਲਾਂ ਕਰਨ ਲੱਗੇ ਸੀ ਕਿ ਮਸ਼ਹੂਰ ਕੱਪੜਾ ਵਪਾਰੀ ਦਾ ਕਤਲ ਆਖਰ ਕਿਸ ਨੇ ਕੀਤਾ। ਤੇ ਇਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜੇ ਗਰੁੱਪ ਵੱਲੋਂ ਇਸ ਦੀ ਜ਼ਿੰਮੇਵਾਰੀ ਵੀ ਲੈ ਲਈ ਗਈ ਤੇ police ਵੱਲੋਂ ਤੁਰੰਤ ਸ਼ੂਟਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਤੇ ਸ਼ੂਟਰ police ਵੱਲੋਂ ਗ੍ਰਿਫਤਾਰ ਕਰ ਲਏ ਗਏ। ਤੇ ਇਸ ਤੋਂ ਬਾਅਦ ਜਦੋਂ police ਵੱਲੋਂ ਸ਼ੂਟਰਾਂ ਨੂੰ ਹਥਿਆਰਾਂ ਦੀ ਬਰਾਮਦਗੀ ਦੇ ਲਈ ਲਿਜਾਇਆ ਗਿਆ ਤਾਂ ਉਹਨਾਂ ਦੇ ਸਾਥੀ ਪਹਿਲਾਂ ਹੀ ਉੱਥੇ ਮੌਜੂਦ ਸੀ ਤੇ ਉਹਨਾਂ ਵੱਲੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। police ਦੇ ਮੁਤਾਬਿਕ ਇਹਨਾਂ ਸ਼ੂਟਰਾਂ ਨੇ ਕਤਲ ਤੋਂ ਬਾਅਦ ਆਪਣੇ ਕੱਪੜੇ ਵੀ ਉਤਾਰ ਦਿੱਤੇ ਸੀ ਤੇ ਹਥਿਆਰ ਵੀ ਕਿਸੇ ਥਾਂ ਦੇ ਉੱਤੇ ਲਿਜਾ ਕੇ ਲੁਕੋ ਦਿੱਤੇ ਸੀ ਤੇ ਇਹਨਾਂ ਨੂੰ ਜਦੋਂ ਬਰਾਮਦ ਕਰਵਾਉਣ ਦੇ ਲਈ ਲਿਜਾਇਆ ਗਿਆ ਤਾਂ ਗੋਲੀਬਾਰੀ ਸ਼ੁਰੂ ਹੋ ਗਈ ਤੇ ਇਸ ਗੋਲੀਬਾਰੀ ਦੌਰਾਨ police ਨੇ ਵੀ ਆਪਣੇ ਬਚਾਅ ਦੇ ਵਿੱਚ ਗੋਲੀਬਾਰੀ ਕੀਤੀ ਤਾਂ ਦੋਵੇਂ ਸ਼ੂਟਰ encounter ਦੌਰਾਨ ਮਾਰੇ ਗਏ ਨੇ।
ਇੱਕ ਦਾ ਨਾਂ ਜਸਪ੍ਰੀਤ ਸੀਗਾ ਤੇ ਦੂਸਰੇ ਦਾ ਨਾਂ ਹੈਗਾ ਰਾਮ ਰਤਨ। ਸੋ ਇਹ ਬੰਦੇ ਜਦੋਂ ਫੜ ਲਏ, ਫੜ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਮਜੀਦ, ਸੋ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਿੱਥੇ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਵਾ, ਉਹ ਸ- ਜਿਹੜੇ ਇਹਨਾਂ ਨੇ ਪੱਗਾਂ ਬੰਨੀਆਂ ਸੀ, ਮੜਾਸੇ ਬੰਨੇ ਮਾਰੇ ਸੀ, ਨਾਲ ਇਹਨਾਂ ਨੇ ਜਿਹੜੀਆਂ ਕੋਈ ਆਪਦੀਆਂ ਕੱਪੜੇ ਪਾਏ ਹੋਏ ਸੀ, ਸਪੈਸ਼ਲੀ ਕਮੀਜ਼ਾਂ, ਉਹ ਇਹਨਾਂ ਨੇ ਲਾ- ਰਾਹ 'ਚ ਜਿਹੜੀਆਂ ਹੈਗੀਆਂ ਉਹ ਲਾਹ ਕੇ ਸੱਟੀਆਂ ਸੀ। ਔਰ ਜਿਹੜੇ ਵੈਪਨ ਇਸ ਵਾਰਦਾਤ 'ਚ ਵਰਤੇ ਗਏ ਸੀਗੇ, ਉਹ ਵੈਪਨ ਵੀ ਰਸਤੇ 'ਚ ਹੀ ਇਹਨਾਂ ਨੇ ਕਿਤੇ ਜਾਂਦਿਆਂ ਜਿਹੜਾ ਹੈਗਾ ਵਾ ਉਹ ਲੁਕਾ ਦਿੱਤੇ ਸੀਗੇ।
ਸੋ ਉਹ ਸਾਰਾ ਜਿਹੜਾ ਹੈਗਾ ਵਾ ਉਸ ਵੈਪਨਸ ਦੀ ਰਿਕਵਰੀ ਵਾਸਤੇ ਔਰ ਜਿਹੜੀਆਂ ਇਹਨਾਂ ਨੇ ਵਾਰਦਾਤ ਵੇਲੇ ਪਾਈਆਂ ਸੀਗੇ, ਕੱਪੜੇ ਵਗੈਰਾ ਪਾਏ ਸੀਗੇ, ਵੀ ਉਹਨਾਂ ਦੀ ਰਿਕਵਰੀ ਵਾਸਤੇ, ਤਾਂ ਕਿ ਜਿਹੜੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਨਾਲ ਐਵੀਡੈਂਸ ਨੂੰ ਲਿੰਕ ਕੀਤਾ ਜਾ ਸਕੇ, ਉਹਦੀ ਰਿਕਵਰੀਸ ਵਾਸਤੇ ਸਾਡੀਆਂ ਜਿਹੜੀਆਂ police ਪਾਰਟੀ ਸੀਗੀਆਂ ਉਹ ਵੱਖ-ਵੱਖ ਥਾਵਾਂ ਤੇ ਜਿਹੜੀਆਂ ਹੈਗੀਆਂ ਸਰਚ ਵਗੈਰਾ ਜਿਹੜਾ ਉਹ ਉਹ ਚੱਲ ਰਿਹਾ ਸੀਗਾ। ਸੋ ਸਾਡੀ ਇੱਕ ਪਾਰਟੀ ਜਿਹੜੀ ਸੀਗੀ ਉਹ ਸਾਡੇ ਡੀਐਸਪੀ ਸਿਟੀ ਔਰ ਐਸਐਚਓ ਜਿਹੜੇ ਹੈਗੇ ਆ ਲੋਕਲ, ਉਹਨਾਂ ਦੇ ਨਾਲ ਲੈ ਕੇ ਉਹ ਵੈਪਨਸ ਦੀ ਰਿਕਵਰੀ ਲਈ ਜਦੋਂ ਇੱਥੇ ਪਹੁੰਚੇ ਨੇ ਪੀਰ ਟਿੱਬੇ ਦੇ ਬੈਕ ਸਾਈਡ ਦੇ ਉੱਤੇ, ਜਿੱਥੇ ਕਿ ਇਹਨਾਂ ਨੇ ਉਹ ਵੈਪਨ ਵਗੈਰਾ ਦੱਸੇ ਸੀਗੇ ਵੀ ਅਸੀਂ ਇੱਥੇ ਲੁਕਾ ਕੇ ਤੇ ਫਿਰ ਇਸ ਤੋਂ ਅੱਗੇ ਭੱਜੇ ਆ, ਉੱਥੇ ਰਿਕਵਰੀ ਕਰਨ ਲਈ ਆਏ ਤੇ ਉੱਥੇ ਜਿਹੜੇ ਹੈਗੇ ਇਹਨਾਂ ਦੇ ਦੂਸਰੇ ਜਿਹੜੇ ਸਾਥੀ ਸੀਗੇ ਉਹਨਾਂ ਨੇ police ਪਾਰਟੀ ਨੂੰ ਵੇਖ ਕੇ, ਕਿਉਂਕਿ ਉਹ ਵੀ ਵੈਪਨ ਜਿਹੜੇ ਰੱਖੇ ਦੀ, ਕਿਉਂਕਿ ਇੱਥੇ ਜ਼ਿਆਦਾ ਜੰਗਲ ਟਾਈਪ ਸੀਗਾ, ਉਹ ਵੀ ਲੱਭ ਰਹੇ ਸੀ, ਔਰ ਜਦੋਂ ਉਹਨਾਂ police ਪਾਰਟੀ ਨੂੰ ਆਉਂਦੇ ਵੇਖਿਆ ਉਹਨਾਂ ਨੇ firing ਕੀਤੀ ਔਰ ਉਸ firing ਦੇ ਵਿੱਚ ਜਿਹੜਾ ਹੈਗਾ ਵਾ ਸੈਲਫ ਡਿਫੈਂਸ ਦੇ ਵਿੱਚ ਜਦੋਂ police ਨੇ ਰਿਟੈਲੀਏਟ ਕੀਤਾ, ਉਹਦੇ ਵਿੱਚ ਕ੍ਰਾਸ firing ਦੇ ਵਿੱਚ ਜਿਹੜੇ ਇਹ ਦੋਵੇਂ ਜਾਣੇ ਆ, ਜਸਪ੍ਰੀਤ ਤੇ ਦੂਸਰਾ, ਇਹ ਜਿਹੜੇ ਹੈਗੇ ਮਾਰੇ ਗਏ।
police ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਘਟਨਾ ਵਾਲੀ ਥਾਂ ਤੋਂ ਇੱਕ ਤੀਹ ਬੋਰ ਦਾ ਪਿਸਤੌਲ ਤੇ ਹੋਰ ਖਾਲੀ ਖੋਲ ਵੀ ਬਰਾਮਦ ਹੋਏ ਨੇ ਤੇ ਇਸ ਤੋਂ ਇਲਾਵਾ encounter ਦੌਰਾਨ ਇੱਕ police ਮੁਲਾਜ਼ਮ ਵੀ ਗੋਲੀਬਾਰੀ ਦਾ ਸ਼ਿਕਾਰ ਹੋਇਆ ਹੈ, ਜਿਸ ਨੂੰ ਕਿ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
ਮੌਕੇ ਤੋਂ ਇੱਕ ਤੀਹ ਬੋਰ ਦਾ ਪਿਸਟਲ, ਹੋਰ ਜਿਹੜੇ ਹੈਗੇ ਆ ਜਿਹੜੇ ਖਾਲੀ ਖੋਲ ਆ ਉਹ ਰਿਕਵਰ ਹੋਏ ਆ ਔਰ ਇਸ ਸਬੰਧ ਦੇ ਵਿੱਚ ਜਿਹੜਾ ਪਰਚਾ ਤਿੰਨ ਸੌ ਦੋ ਦੇ ਵਿੱਚ murder ਦਾ ਪਰਚਾ ਜਿਹੜਾ ਦਰਜ ਕਰਕੇ ਔਰ ਪੱਚੀ ਚੁਰੰਜਾ ਉਨਾਹਠ ਆਰਮਸ ਐਕਟ ਉਹਦੇ 'ਚ ਪਰਚਾ ਦਰਜ ਕਰਕੇ ਉਹਦੀ ਸੈਪਰੇਟ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਔਰ ਜਿਹੜੇ ਸਾਡਾ ਇੱਕ ਮੁਲਾਜ਼ਮ ਆ ਸੀਨੀਅਰ ਕਾਂਸਟੇਬਲ ਜਿਹੜਾ ਪੋਸਟਡ ਸੀਗਾ ਇੱਥੇ ਅ, abohar ਦੇ ਵਿੱਚ, ਉਹਦੇ ਵੀ ਇੱਕ ਜਿਹੜਾ ਹੈਗੀ ਆ ਗੋਲੀ ਲੱਗੀ ਆ ਇਸ encounter ਦੌਰਾਨ ਔਰ ਉਹ ਵੀ ਇੰਜਰਡ ਹੋਇਆ। ਉਹਨੂੰ ਅਸੀਂ ਜਿਹੜਾ ਹੈਗਾ ਟਰੀਟਮੈਂਟ ਵਾਸਤੇ ਸਿਵਲ ਹਸਪੀਟਲ ਜਿਹੜਾ ਉਹਨੂੰ ਦਾਖਲ ਕਰਵਾਇਆ ਗਿਆ।
ਮਾਮਲੇ ਦੇ ਵਿੱਚ ਹਸਪਤਾਲ ਦੇ ਡਾਕਟਰ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਕੋਲ ਇੱਕ police ਮੁਲਾਜ਼ਮ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ, ਜਿਸ ਨੂੰ ਕਿ ਗੋਲੀ ਲੱਗੀ ਸੀ ਤੇ ਉਹਨਾਂ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ।
ਆਪਣੇ ਕੋਲ ਪੰਜਾਬ police ਦਾ ਇੱਕ ਮੁਲਾਜ਼ਮ ਆਇਆ ਜੀ, ਮਨਿੰਦਰ ਸਿੰਘ, ਠੀਕ ਹੈ ਜੀ, ਪੁੱਤਰ ਭੁਪਿੰਦਰ ਸਿੰਘ, ਪਿੰਡ ਆਲਮਗੜ੍ਹ ਹੈ ਜੀ।
ਜੀ। ਜੀ।
ਛੱਤੀ ਸਾਲ ਉਮਰ ਹੈ ਉਹਦੀ। ਉਹਦੀ ਲੈਫਟ ਸਾਈਡ ਤੇ ਗਨ ਸ਼ੂਟ ਇੰਜਰੀ ਆਈ ਹੈ।
ਜੀ, ਕਿੰਨੀ ਗਨ ਸ਼ੂਟਿੰਗ ਹੈ ਸਰ?
ਇੱਕ ਇੱਕ ਗੋਲੀ ਲੱਗੀ ਹੋਈ ਹੈ।
ਜੀ।
ਕੀ ਦੱਸ ਰਹੇ ਨੇ ਜੀ ਉਹਦਾ?
ਉਹਨਾਂ ਦੀ ਹਾਲਤ ਜਿਹੜੀ ਹੈ, ਜਦੋਂ ਆਏ ਸੀ ਆਪਣੇ ਕੋਲ ਉਦੋਂ ਕਾਫੀ ਜ਼ਿਆਦਾ ਸਟੇਬਲ ਨਹੀਂ ਸੀ, ਪਰ ਹੁਣ ਆਪਾਂ ਉਹਨਾਂ ਨੂੰ ਫਸਟ ਏਡ ਦੇ ਕੇ ਸਟੇਬਲ ਕਰ ਦਿੱਤਾ ਹੈ। ਅਗਲਾ ਪਲਾਨ ਜਿਹੜਾ ਹੈ, ਐਕਸ-ਰੇ ਕਰਾਂਗੇ, ਉੱਥੋਂ ਦੇਖਾਂਗੇ ਫ੍ਰੈਕਚਰ ਹੈ ਜਾਂ ਜੋ ਵੀ ਇੰਜਰੀ ਹੈ, ਉਸ ਅਕੋਰਡਿੰਗ ਆਪਾਂ ਨੈਕਸਟ ਟ੍ਰੀਟਮੈਂਟ ਡਿਸਾਈਡ ਕਰਾਂਗੇ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।